328 ਸਰੂਪ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਲਾਪਤਾ ਨੇ ਔਰ ਸ਼ਰੋਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਿਹੜੇ ਨੇ ਧਾਮੀ ਸਾਹਿਬ ਉਹ ਇਹ ਗੱਲ ਕਹਿੰਦੇ ਨੇ ਕਿ ਇਹ ਸਿੱਖ ਮਾਮਲਿਆਂ ਦੇ ਵਿੱਚ ਸਿੱਧੀ ਦਖਲ ਅੰਦਾਜ਼ੀ ਹੈ ਜਦੋਂ ਕਿ ਇਹ ਮਾਮਲਾ ਐਫ ਆਈ ਆਰ ਤੱਕ ਜਾਂ ਐਸ ਆਈ ਟ ਤੱਕ ਪਹੁੰਚਣ ਦਾ ਕੰਮ ਕੀ ਬੜਾ ਤੁਸੀਂ ਸਾਰੇ ਜਾਣ ਦਿਓ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਈ ਸੀ ਉਸ ਪਟੀਸ਼ਨ ਦਾ ਨਿਪਟਾਰਾ ਕਰਦੇ ਆ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹ ਆਦੇਸ਼ ਦਿੱਤਾ ਸੀ ਕਿ ਇਹਦੀ ਫਰਦਰ ਇਨਵੈਸਟੀਗੇਸ਼ਨ ਸਰਕਾਰ ਕਰੇ ਉਸੇ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਹੋਈ ਫਿਰ ਜਿਹੜੇ ਕਾਬਲ ਆਫੀਸਰ ਨੇ ਉਹਨਾਂ ਦੇ ਉੱਤੇ ਆਧਾਰਿਤ ਇੱਕ ਐਸ ਆਈ ਟੀ ਦਾ ਗਠਨ ਕੀਤਾ ਗਿਆ ਔਰ ਇਸ ਮਾਮਲੇ ਦੇ ਵਿੱਚ ਪਹਿਲੀ ਗ੍ਰਿਫਤਾਰੀ ਜਿਹੜੀ ਉਹ ਹੋਈ ਹੈ ਕੱਲ ਮਿਸਟਰ ਕੋਹਲੀ ਨੇ ਐਸਐਸ ਕੋਹਲੀ ਸਤਿੰਦਰ ਸਿੰਘ ਕੋਹਲੀ ਜਿਹੜੇ ਕਿ ਸੀਏ ਨੇ ਉਹ ਸੀਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਰਹੇ ਨੇ ਤੇ ਉਹ ਸੀਏ ਬਾਦਲ ਪਰਿਵਾਰ ਦੇ ਵੀ ਨੇ ਬਾਦਲ ਪਰਿਵਾਰ ਦੇ ਜਿੰਨੇ ਬਿਜ਼ਨਸ ਨੇ ਉਹਨਾਂ ਦੇ ਉਹ ਸੀਏ ਨੇ ਸਮੇਂ-ਸਮੇਂ ਦੇ ਉੱਤੇ ਕਈ ਤਰ੍ਹਾਂ ਦੇ ਵਿਵਾਦ ਉਹਨਾਂ ਦੇ ਨਾਲ ਜੁੜਦੇ ਰਹੇ ਨੇ ਮੈਂ ਉਹਨਾਂ ਵਿਵਾਦਾਂ ਦੇ ਸਥਾਨ ਦੇ ਵਿੱਚ ਨਹੀਂ ਜਾਣਾ ਜਾਇਦਤ ਵਿੱਚ ਕਿ ਉਹ ਕੀ ਕੀ ਵਿਵਾਦ ਸਨ ਉਹ ਚਾਹੇ ਫੋਟੋਆਂ ਦੇ ਰੂਪ ਦੇ ਵਿੱਚ ਸਨ ਚਾਹੇ ਕਈ ਹੋਰ ਤਰ੍ਹਾਂ ਦੇ ਜਿਹੜੇ ਪੈਸਿਆਂ ਦਾ ਮਾਮਲਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕੱਲ ਇੱਕ ਕਲੈਰੀਫਿਕੇਸ਼ਨ ਜਿਹੜਾ ਦਿੱਤਾ ਜਿੱਥੋਂ ਮੈਂ ਗੱਲ ਸ਼ੁਰੂ ਕਰਨੀ ਚਾਹਨਾ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਉਹਨਾਂ ਨੇ ਆਦੇਸ਼ ਦਿੱਤਾ ਸੀਗਾ ਕਿ ਜਿਹੜੇ 75% ਪੈਸੇ ਐਸਐਸ ਕੋਲੀ ਹੋਰਾਂ ਦੇ ਅਦਾਰੇ ਨੂੰ ਗਏ ਹੋਏ ਨੇ ਜਿਹੜਾ ਉਹਨਾਂ ਦਾ ਸੀ ਇਹ ਅਦਾਰਾ ਤੇ ਉਹ ਜਮਾ ਕਰਵਾਏ ਜਾਣ ਉਹ ਵਾਪਸ ਲਏ ਜਾਣ ਉਹ ਵਾਪਸ ਅਜੇ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਾਤੇ ਦੇ ਵਿੱਚ ਨਹੀਂ ਪਹੁੰਚੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਕਹਿੰਦੀ ਆ ਕਿ ਉਹਨਾਂ ਨੇ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦੇ ਕੋਲੇ ਇਹ ਮਾਮਲਾ ਲੈ ਕੇ ਗਏ ਹੋਏ ਨੇ ਲਿਆ ਸਕਦੇ ਨੇ ਜੋ ਵੀ ਉਹ ਕਰ ਰਹੇ ਨੇ ਉਹ ਠੀਕ ਐ ਪਰ ਇੱਥੇ ਜਿਹੜਾ ਵੱਡਾ ਸਵਾਲ ਇਹ ਐ ਇਸ ਮਾਮਲੇ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਿਹੜੇ ਵਕੀਲ ਰੱਖ ਰਹੇ ਨੇ ਉਹ ਸਿਆਲਕਾ ਸਾਹਿਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿ ਪੈਸੇ ਵਾਪਸ ਕੀਤੇ ਜਾਣ ਤੇ ਕੱਲ ਜਦੋਂ ਐਸਐਸ ਕੋਹਲੀ ਹਰਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ ਤੇ ਉੱਥੇ ਉਹ ਕੋਹਲੀ ਦੇ ਵਕੀਲ ਵੱਜੋਂ ਵੀ ਪੇਸ਼ ਹੋਏ ਨੇ ਉਸੇ ਹੀ ਕੋਹਲੀ ਦੇ ਵਕੀਲ ਦੇ ਵੱਜੋਂ ਜਿਹੜਾ ਕਿ 328 ਰੂਪ ਵਾਲੇ ਮਾਮਲੇ ਦੇ ਵਿੱਚ ਜਿਹੜੀ ਐਫਆਈਆਰ ਦਰਜ ਹੋਈ ਆ ਉਹਦੇ ਵਿੱਚ ਨਾਮ ਦੱਦਾ ਹੁਣ ਇਹ ਕਨਫਲਿਕਟ ਆਫ ਇੰਟਰਸਟ ਹੈ ਜਾਂ ਫਿਰ ਜਾਣਬੁੱਝ ਕੇ ਜਿਹੜਾ ਉਹਨਾਂ ਨੂੰ ਪੇਸ਼ ਕੀਤਾ ਗਿਆ ਜਦੋਂ ਇੱਕ ਵਕੀਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਉਹ ਪੈਸੇ ਵਾਪਸ ਕਰਾਉਣ ਦੇ ਵਾਸਤੇ ਪੇਸ਼ ਹੋ ਰਿਹਾ ਐ ਐਸਜੀਪੀਸੀ ਵੱਲੋਂ ਤੇ ਦੂਜੇ ਪਾਸੇ ਜਿਹੜਾ ਵਿਅਕਤੀ 328 ਰੂਪ ਵਾਲੇ ਮਾਮਲੇ ਦੇ ਵਿੱਚ ਨਾਮਜ਼ਦ ਆ ਉਹਦੇ ਵੱਲੋਂ ਵੀ ਅਦਾਲਤ ਦੇ ਵਿੱਚ ਉਹ ਪੇਸ਼ ਹੋ ਰਿਹਾ ਹੈ। ਯਾਨੀ ਹਰਪ੍ਰੀਤ ਸਿੰਘ ਹੋਰਾਂ ਨੇ ਕੱਲ ਇਹ ਗੱਲ ਜਿਹੜੀ ਉਹ ਇਹ ਕਹੀ ਆ ਬਹੁਤ ਅਹਿਮ ਹੈ ਇਹ। ਉਹਨਾਂ ਕਹਿੰਿਆ ਕਿ ਇਹ ਜਿਹੜੀ ਕਾਨੂੰਨੀ ਕਾਰਵਾਈ ਕਰਨ ਦੀ ਗੱਲ ਉਹਨਾਂ ਨੇ ਕਰਵਾਈ ਸੀ ਪਰ ਜਦੋਂ ਇਹਦੇ ਵਿੱਚ ਐਸਐਸ ਕੋਹਲੀ ਦਾ ਨਾਮ ਆ ਗਿਆ ਉਦੋਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹਫ਼ਤੇ ਦੇ ਵਿੱਚ ਹੀ ਜਿਹੜਾ ਮਤਾ ਸੀ ਉਹ ਬਦਲਿਆ ਤੇ ਇਹ ਕਹਿ ਦਿੱਤਾ ਕਿ ਇਹਦੇ ਉੱਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਵਾਈ ਜਾਊਗੀ। ਉਹਨਾਂ ਨੇ ਇੱਕ ਅਹਿਮ ਗੱਲ ਇਹਦੇ ਵਿੱਚ ਹੋਰ ਕਹੀ ਹੈ ਕਿ ਜੇ ਇਹ ਜਿਹੜੇ ਵਿਅਕਤੀ ਸੀ ਜਿਹੜੇ 328 ਰੂਪ ਵਾਲੇ ਮਾਮਲੇ ਦੇ ਵਿੱਚ ਈਸ਼ਰ ਸਿੰਘ ਹੋਰਾਂ ਦੀ ਰਿਪੋਰਟ ਦੇ ਵਿੱਚ ਸ਼ਾਮਲ ਕੀਤੇ ਗਏ ਸਨ ਜੇ ਉਹਦੇ ਵਿੱਚ ਐਸਐਸ ਕੋਲੀ ਹੋਰਾਂ ਦਾ ਨਾਮ ਨਾ ਸ਼ਾਮਲ ਹੁੰਦਾ ਤਾਂ ਇਹਦੇ ਉੱਤੇ ਕਾਨੂੰਨੀ ਕਾਰਵਾਈ ਤੁਰੰਤ ਜੜੀ ਉਹ ਹੋ ਜਾਣੀ ਸੀ। ਜਿਹੜੇ ਇੱਕ ਕਿਉਂਕਿ ਜਿਹੜਾ ਪ੍ਰਾਈਵੇਟ ਚੈਨਲ ਹੈ ਨਿੱਜੀ ਚੈਨਲ ਹੈ ਬਾਦਲ ਪਰਿਵਾਰ ਦਾ ਜਿਹਨੂੰ ਕਲੇਮ ਵੀ ਕਰਦੇ ਨੇ ਸੁਖਬੀਰ ਸਿੰਘ ਬਾਦਲਹੂਰੀ ਕਿ ਉਹਨਾਂ ਦਾ ਚੈਨਲ ਹੈ ਉਹਦੇ ਪੱਤਰਕਾਰ ਦੇ ਨਾਮ ਦੇ ਉੱਤੇ ਕਮਰਾ ਬੁਕਸੀ ਜਿੱਥੇ ਐਸਐਸ ਕੋਲੀ ਨੂੰ ਅਰੈਸਟ ਜੇਸ ਹੋਟਲ ਦੇ ਵਿੱਚੋਂ ਕੀਤਾ ਗਿਆ ਉਹਨਾਂ ਦੇ ਨਿੱਜੀ ਚੈਨਲ ਦੇ ਇੱਕ ਮੇਨ ਪੱਤਰਕਾਰ ਦੇ ਨਾਮ ਦੇ ਉੱਤੇ ਕਮਰਾ ਬੁਕਸੀ ਜਿੱਥੇ ਐਸਐਸ ਕੋਲੀ ਨੂੰ ਗ੍ਰਿਫਤਾਰ ਕੀਤਾ ਗਿਆ ਪੰਜਾਬ ਪੁਲਿਸ ਦੇ ਵੱਲੋਂ ਸਵਾਲ ਜਿਹੜਾ ਹੁਣ ਇਹ ਆ ਕਿ ਇੱਕ ਬੰਦੇ ਨੂੰ ਕੌਣ ਪ੍ਰੋਟੈਕਟ ਕਰ ਰਿਹਾ ਧਾਮੀ ਸਾਹਿਬ ਕਹਿੰਦੇ ਆ ਕਿ ਇਸ ਸਿੱਖ ਮਾਮਲਿਆਂ ਦੇ ਵਿੱਚ ਦਖਲ ਹੈ ਜਦੋਂ ਕਿ ਗੁਰਸਿੱਖ ਜਿਹੜੇ ਨੇ ਚਾਹੇ ਉਹ ਵਡਾਲਾ ਸਾਹਿਬ ਨੇ ਚਾਹੇ ਉਹਨਾਂ ਦੇ ਨਾਲ ਸਾਥੀ ਜਿਹੜੇ ਬੈਠੇ ਉਹਨੇ ਚਾਹੇ ਖੋਸਾ ਸਾਹਿਬ ਨੇ ਜਾਂ ਜਿਹੜੇ ਵਕ ਵਕ ਸਿੱਖ ਜਥੇਬੰਦੀਆਂ ਨੇ ਕੱਲ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀਆਂ ਨੇ ਉਹਨੇ ਕਿ ਉਹ ਗੁਰਸਿੱਖ ਨਹੀਂ ਕਿ ਉਹਨਾਂ ਦਾ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਵਿਸ਼ਵਾਸ ਨੇ ਉਹਨਾਂ ਨੂੰ ਅੰਤ ਤੱਕ ਇਹ ਇਹ ਅੰਤ ਦਾ ਸਾਹਰੇ ਹੋਣਾ ਚਾਹੀਦਾ ਤੇ ਅਸਲੀਅਤ ਜਿਹੜੀ ਆ ਕੋ ਸਾਹਰੇ ਪਾਉਣੀ ਚਾਹੀਦੀ ਹੈ। ਬੰਮੀ ਸਾਹਿਬ ਅਜੇ ਵੀ ਇਹ ਗੱਲ ਕਹਿ ਰਹੇ ਆ ਕਿ ਇਸ ਸਿੱਖ ਮਾਮਲਿਆਂ ਦੇ ਵਿੱਚ ਸਿੱਧਮ ਸਿੱਧਾ ਦਖਲ ਹੈ। ਇੱਕ ਸਵਾਲ ਜਿਹੜਾ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਹੁਰੀ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਨ ਉਸ ਵੇਲੇ ਉਹਨਾਂ ਨੇ ਇਹ ਕਿਹਾ ਸੀਗਾ ਕਿ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਚੈਨਲ ਲਾਂਚ ਕਰੇ ਉਹਨਾਂ ਨੇ ਟਾਈਮ ਲਿਮਿਟ ਦਿੱਤੀ ਸੀ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਚੈਨਲ ਲਾਂਚ ਕਿਉਂ ਨਹੀਂ ਕੀਤਾ ਸਰਬ ਦੇ ਸਾਹਮਣੇ ਉਹ ਇਸ ਕਰਕੇ ਨਹੀਂ ਕੀਤਾ ਕਿ ਜਿਹੜਾ ਬਾਦਲ ਪਰਿਵਾਰ ਦਾ ਚੈਨਲ ਉਹਦੇ ਤੇ ਖੁਡਾਣੀ ਤੇ ਕਿਸ ਤਰ੍ਹਾਂ ਦਾ ਸਿਸਟਮ ਸਪੋਰਟ ਹੈ। ਇਹਨਾਂ ਡਾਕੂਆਂ ਦੇ ਵਿੱਚ ਉਹੋ ਇੱਕ ਆਖੀ ਜਿਹੜੀ ਬਣੀ ਆ ਉਹਦਾ ਸਾਰੀ ਡਿਟੇਲ ਜਿਹੜੀ ਉਹ ਰੱਖਦਾ। ਇਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਦੋਂ ਦੇ ਕਾਰਜਕਾਰੀ ਜਥੇਦਾਰ ਜਿਹੜੇ ਸੰਗਿਆਨੀ ਹਰਪ੍ਰੀਤ ਸਿੰਘ ਹੋਰੇ ਉਹਨਾਂ ਦੇ ਵੱਲੋਂ ਦਿੱਤੇ ਗਏ ਆਦੇਸ਼ ਦੀ ਪਾਲਣਾ ਉਸ ਵੇਲੇ ਨਹੀਂ ਕੀਤੀ ਗਈ। ਇੱਕ YouTube ਦੇ ਉੱਤੇ ਚੈਨਲ ਬਣਾ ਕੇ ਉਹਦੇ ਉੱਤੇ SGPC ਜਿਹੜਾ ਜੀ ਉਹ ਲਿਖ ਦਿੱਤਾ ਗਿਆ। ਕਿਉਂਕਿ ਜੇ ਸੈਟਲਾਈਟ ਚੈਨਲ ਜੋ ਉਦੋਂ ਦੇ ਜਿਹੜੇ ਜ਼ਿੰਮੇਦਾਰ ਸਾਫ਼ ਸਨ ਉਹਨਾਂ ਨੇ ਇਹ ਕਿਹਾ ਸੀਗਾ ਕਿ ਉਹ ਫ੍ਰੀ ਟੂ 에ਅਰ ਹੋਵੇ ਉਹ ਚਾਹੇ ਤੁਹਾਡੇ ਚੈਨਲਸ ਨੇ ਵਿਦੇਸ਼ਾਂ ਵਾਲੇ ਚੈਨਲਸ ਨੇ ਜਿਹਨੂੰ ਵੀਡੀਓ ਚਾਹੀਦੀ ਆ ਉਹ ਵੀਡੀਓ ਲੈ ਲੈ ਜਿਹਨੂੰ ਆਡੀਓ ਚਾਹੀਦੀ ਆ ਉਹ ਆਡੀਓ ਲੈ ਲੈ ਤਾਂ ਕਿ ਗੁਲਬਾਗੀ ਦਾ ਪ੍ਰਸਾਰ ਤੇ ਪ੍ਰਚਾਰ ਬਿਨਾਂ ਹੋਰ ਵੱਡੇ ਪੱਧਰ ਤੇ ਹੋ ਸਕੇ ਪਰ ਕਿਉਂਕਿ ਮੁਨਾਫਾ ਜਿਹੜਾ ਇੱਕੋ ਚੈਨਲ ਨੂੰ ਹੋਵੇ ਇਸ ਕਰਕੇ ਸ਼੍ਰੀ ਕਾਲਤਕ ਸਾਹਿਬ ਦੇ ਉਦੋਂ ਦੇ ਕਾਰਜਕਾਰੀ ਜਥੇਦਾਰ ਜਿਹੜੇ ਸਨ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਆਦੇਸ਼ ਦੀ ਕੋਈ ਪਾਲਣਾ ਜਿਹੜੀ ਉਹ ਨਹੀਂ ਕੀਤੀ ਗਈ ਹੁਣ ਸਾਰਾ ਜਿਹੜਾ ਜੇ ਤੁਸੀਂ ਦੇਖੋਗੇ ਲੱਗੂਗਾ ਦੋ ਕੋਣਾ ਨੇ ਤਿੰਨ ਕੋਣਾ ਨੇ ਚਾਰ ਕੋਣਾ ਨੇ ਕੋਣ ਜਿਹੜੀ ਆ ਉਹ ਆ ਕੇ ਉੱਥੇ ਹੀ ਜਿਹੜੀ ਉਹ ਮਿਲ ਜਾਂਦੀ ਹੈ ਐਸਜੀਪੀਸੀ 75% ਵਕੀਲ ਫਿਰ ਉਹ ਵਿਅਕਤੀ 328 ਰੁਪਿਆਂ ਵਾਲਾ ਫਿਰ ਉਹਦਾ ਵਕੀਲ ਫਿਰ ਇੱਕ ਜਿਹੜਾ ਗੁਰਬਾਣੀ ਟੈਲੀਕਾਸਟ ਕਰਦਾ ਉਹਦਾ ਚੈਨਲ ਉਹ ਚੈਨਲ ਫਿਰ ਉਸ ਚੈਨਲ ਦਾ ਪੱਤਰਕਾਰ ਉਹਦੇ ਨਾਂ ਦੇ ਉੱਤੇ ਕਮਰਾ ਬੁੱਕ ਉੱਥੋਂ ਫਿਰ ਉਹ ਜਿਹੜਾ ਕੋਲੀ ਉਸ ਹੋਟਲ ਦੇ ਵਿੱਚ ਜਿਹੜਾ ਰਹਿ ਰਿਹਾ ਇਹ ਸਾਰੀਆਂ ਕੋਨਾ ਜਿਹੜੀਆਂ ਇੱਕ ਪਰਿਵਾਰ ਦੇ ਆਲੇ ਦੁਆਲੇ ਜਿਹੜੀਆਂ ਉਹ ਘੁੰਮੀ ਜਾ ਰਹੀਆਂ ਨੇ ਔਰ ਉਸ ਪਰਿਵਾਰ ਨੂੰ ਪ੍ਰੋਟੈਕਟ ਕਰਨ ਦੇ ਵਾਸਤੇ ਉਹਦਾ ਬਿਜ਼ਨਸ ਜਿਹੜਾ ਉਹ ਚੱਲਦਾ ਰਹੇ ਵੱਡੇ ਪੱਧਰ ਦੇ ਉੱਤੇ ਚੱਲਦਾ ਰਹੇ ਇਸੇ ਕਰਕੇ ਬਾਕੀ ਚੈਨਲਸ ਦੇ ਵਾਸਤੇ ਜਿਹੜੀ ਆ ਉਹ ਗੁਰਬਾਣੀ ਨੂੰ ਟੈਲੀਕਾਸਟ ਕਰਨ ਨਹੀਂ ਦਿੱਤਾ ਜਾ ਰਿਹਾ ਪਿਛਲੇ ਸਾਲਾਂ ਤੋਂ ਹੁਣ ਮੇਰੇ ਕਾਲ ਸਭ ਦੇ ਸਾਹਮਣੇ ਜਿਹੜੀ ਦੀ ਇਹ ਬਿਲਕੁਲ ਕ੍ਰਿਸਟਲ ਕਲੀਅਰ ਹੈ ਕਿ ਕਿਹਦੇ ਕਰਕੇ ਗਿਆਨੀ ਹਰਪ੍ਰੀਤ ਸਿੰਘ ਜੀ ਜਿਹੜੇ ਸਾਬਕਾ ਕਾਰਜਕਾਰੀ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਹਨਾਂ ਦੇ ਆਦੇਸ਼ ਦੇ ਅਨੁਸਾਰ ਇਹ ਚੈਨਲ ਨਹੀਂ ਸੀ ਲਾਂਚ ਕੀਤਾ ਗਿਆ ਇਹ ਇੱਕ ਪਾਸੇ ਇਹ ਕਿਹਾ ਜਾ ਰਿਹਾ ਹੈ ਤੇ ਉਥੋਂ ਜਿਹੜੇ ਕੋਈ ਵੀ ਆਦੇਸ਼ ਆਉਂਦਾ ਉਹ ਮੰਨਣਾ ਚਾਹੀਦਾ ਹਰੇਕ ਨੂੰ ਔਰ ਇਹਦੇ ਵਿੱਚ ਕੋਈ ਸ਼ੱਕ ਵੀ ਨਹੀਂ ਫਿਰ ਇਹ ਆਦੇਸ਼ ਜਿਹੜਾ ਸੀ ਉਹ ਕਿਉਂ ਨਹੀਂ ਮੰਨਿਆ ਗਿਆ ਔਰ ਇੱਕ ਵਿਅਕਤੀ ਨੂੰ ਪ੍ਰੋਟੈਕਟ ਕਰਨ ਦੇ ਵਾਸਤੇ ਈਸ਼ਰ ਸਿੰਘ ਜੀ ਦੀ ਜਿਹੜੀ ਰਿਪੋਰਟ ਸੀ ਜਿਹਦੇ ਵਿੱਚ ਉਹਨਾਂ ਨੇ ਇਹਨਾਂ ਵਿਅਕਤੀਆਂ ਨੂੰ ਦੋਸ਼ੀ ਬਣਾਇਆ ਸੀਗਾ ਉਹਦੇ ਵਾਸਤੇ ਮਤਾ ਪੈਂਦਾ ਕਿ ਇਹਨਾਂ ਦੇ ਉੱਤੇ ਵਿਭਾਗੀ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਉਸ ਮਤੇ ਨੂੰ ਜਿਹੜਾ ਉਹ ਖਤਮ ਕਰਨ ਦੇ ਵਾਸਤੇ ਅਗਲੇ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਇੱਕ ਹੋਰ ਮਤਾ ਪੈ ਜਾਂਦਾ ਕਿ ਨਹੀਂ ਇਹਦੇ ਉੱਤੇ ਕਾਨੂੰਨੀ ਕਾਰਵਾਈ ਨਹੀਂ ਕਰਨੀ ਕਿਉਂਕਿ ਉਹਦੇ ਵਿੱਚ ਇੱਕ ਅਹਿਮ ਵਿਅਕਤੀ ਐਸ ਐਸ ਕੋਲੀ ਹੋਰਾਂ ਦਾ ਨਾਮ ਜਿਹੜਾ ਉਹ ਸ਼ਾਮਲ ਸੀਗਾ ਇੱਕ ਵਿਅਕਤੀ ਨੂੰ ਕਿਉਂ ਇੰਨਾ ਪ੍ਰੋਟੈਕਟ ਕੀਤਾ ਜਾ ਰਿਹਾ ਉਹਦੇ ਕੋਲ ਇੱਕ ਕੀ ਭੇਦ ਨੇ ਉਹ ਕਿੱਥੇ ਰਹਿੰਦਾ ਰਿਹਾ ਕਿਹੜੇ ਹੋਟਲਾਂ ਦੇ ਵਿੱਚ ਕੀ ਕੁਝ ਮੰਗਾਉਂਦੇ ਰਹੇ ਨੇ ਕੀ ਕੁਝ ਚੱਲਦਾ ਰਿਹਾ ਇਹਦੇ ਸਬੰਧੀ ਆਉਣ ਵਾਲੇ ਦਿਨਾਂ ਦੇ ਵਿੱਚ ਚ ਹੋਰ ਖੁਲਾਸੇ ਜਿਹੜੇ ਉਹ ਹੋਣ ਦੀ ਪੂਰੀ ਉਮੀਦ ਹੈ ਮੈਂ ਧਾਮੀ ਸਾਹਿਬ ਨੂੰ ਇੱਕ ਵਾਰੀ ਫੇਰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੀ ਸਿੱਟ ਬਣੀ ਹੈ ਐਸਆਈਟੀ ਜਿਹੜੀ ਬਣੀ ਹੈ ਜਿਹਨੂੰ ਇੱਕ ਅਹਿਮ ਕਾਮਯਾਬੀ ਜਿਹੜੀ ਉਹ ਮਿਲੀ ਹੈ ਜਿਹਦੇ ਵਿੱਚ ਇੱਕ ਵਿਅਕਤੀ ਅਰੈਸਟ ਹੋਇਆ ਇਸ ਸਿੱਟ ਨੂੰ ਸਹਿਯੋਗ ਕੀਤਾ ਜਾਵੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸਿੱਟ ਨੂੰ ਸਹਿਯੋਗ ਕਰੇ ਤਾਂ ਕਿ ਇਹ ਪਤਾ ਲਾਇਆ ਜਾ ਸਕੇ ਕਿ ਲਾਪਤਾ ਹੋਏ 328 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਉਹ ਕਿੱਥੇ ਨੇ ਉਹ ਕਿਸ ਜਗ੍ਹਾ ਦੇ ਉੱਤੇ ਨੇ ਜੇ ਤੁਸੀਂ ਜਿਹੜੇ ਮੌਜੂਦਾ ਜੱਥੇਦਾਰ ਸਾਹਿਬ ਨੇ ਜਿਹੜਾ ਉਹਨਾਂ ਨੇ ਉਸ ਦਿਨ ਲਿਖਤ ਰੂਪ ਦੇ ਵਿੱਚ ਜਿਹੜਾ ਜਾਰੀ ਕੀਤਾ ਆਦੇਸ਼ ਜੇ ਉਹਦੇ ਵਿੱਚ ਵੀ ਤੁਸੀਂ ਦੇਖੋਗੇ ਤਾਂ ਇਹ ਲਿਖਿਆ ਹੋਇਆ ਕਿ ਉਹਨਾਂ ਨੇ ਕਿਹਾ ਕਿ ਮੈਂ ਆਦੇਸ਼ ਕਰਦਾ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਉਹ ਆਪਣੇ ਅਮਲੇ ਦੇ ਨਾਲ ਆਪਣੇ ਸਾਧਨਾਂ ਦੇ ਨਾਲ ਇਹ ਪਤਾ ਕਰੇ ਕਿ ਉਹ 328 ਰੂਪ ਕਿੱਥੇ ਨੇ ਇਹਦਾ ਮਤਲਬ ਉਹ ਵੀ ਮੰਨ ਰਹੇ ਨੇ ਕਿ ਅਰੇ ਤੱਕ ਪਤਾ ਨਹੀਂ ਲੱਗਿਆ ਜਦੋਂ ਕਿ ਧਾਮੀ ਸਾਹਿਬ ਇੱਕੋ ਹੀ ਗੱਲ ਕਹਿ ਰਹੇ ਨੇ ਕਿ ਉਹ ਪਤਾ ਲੱਗਿਆ ਸੀ ਉਹ ਤਾਂ ਫੰਡਾਂ ਦੀ ਹੀਰਾ ਫੇਰੀ ਸੀ ਉਹ ਤਾਂ ਗਿਣਤੀ ਪੱਖੋਂ ਜਿਹੜੀ ਉਹ ਹੀਰਾ ਫੇਰੀ ਸੀ ਸੋ ਐਸਆਈਟੀ ਜਿਹੜੀ ਆ ਉਹ ਠੀਕ ਤਰੀਕੇ ਦੇ ਨਾਲ ਕੰਮ ਕਰੇ ਇਹਦੀ ਜਾਂਚ ਜਿਹੜੀ ਆ ਉਹ ਸਿਰੇ ਲੱਗੇ ਉਹਦੇ ਵਾਸਤੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਅਪੀਲ ਆ ਕਿ ਉਹ ਇਸ ਜਾਂਚ ਦੇ ਮਾਮਲੇ ਦੇ ਵਿੱਚ ਇਸ ਸਿੱਟ ਦੀ ਐਸਆਈਟੀ ਦਾ ਸਹਿਯੋਗ ਕਰੇ ਜਿਹੜੀ ਕਿ ਸਮੂਹ ਦੁਨੀਆ ਦੇ ਵਿੱਚ ਰਹਿੰਦੇ ਗੁਰੂ ਨਾਨਕ ਨਾਮ ਲੇਵਾ ਜਿਹੜੇ ਸਿੱਖ ਭਾਈਚਾਰਾ ਹੈ ਜਾਂ ਗੁਰਬਾਣੀ ਨੂੰ ਜਿਹੜੇ ਮੰਨਣ ਵਾਲੇ ਲੋਕ ਨੇ ਉਹਨਾਂ ਦੇ ਮਨਾਂ ਦੇ ਅੰਦਰ ਜਿਹੜੇ ਪੈਦਾ ਹੋਏ ਸਵਾਲ ਨੇ ਉਹ ਸਵਾਲਾਂ ਦੇ ਜਵਾਬ ਮਿਲ ਸਕਣ